ਸੱਚੇ ਕਾਲ ਪੰਜਾਬੀ ਜਕੇ ਟਨਸੈਨਿਊ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਤੋੜਲਾ ਮਨਪਿਕਾ ਔਰ ਦਰਸ਼ਕੋ ਇਸ ਵਕਤ ਦੀ ਅਪਡੇਟ ਬਸੀਪਠਾਨਾ ਤੋਂ ਨਿਕਲ ਕੇ ਸਾਹਮਣੇ ਰਸਾ ਜਾ ਰਹੇ ਬਸੀਪਠਾਨਾ ਵਿੱਚ ਵੀ ਜੋ ਭਾਜਪਾ ਕਰਮਚਾਰੀਆਂ ਵੱਲੋਂ ਜੋ ਆਪਣੀ ਜੇ ਦਿੱਲੀ ਵਿਧਾਨ ਸਭਾ ਜੋ ਇਲੈਕਸ਼ਨ ਦਾ ਜੋ ਰਿਜ਼ਲਟ ਆਊਟ ਹੋਇਆ ਜਿਸ ਵਿੱਚ ਭਾਜਪਾ ਨੂੰ ਬਹੁਤ ਬਹੁਮਤ ਜੋ ਜਿੱਤ ਪ੍ਰਾਪਤ ਹੋਈ ਜਿਸ ਨੂੰ ਲੈ ਕੇ ਬਸੀਪਠਾਨਾ ਦੇ ਅਨਾਜ ਮੰਡੀ ਵਿਖੇ ਵੀ ਭਾਜਪਾ ਕਰਮਚਾਰੀਆਂ ਵੱਲੋਂ ਜੋ ਲੱਡੂ ਵੰਡ ਕੇ ਪੰਗੜੇ ਪਾ ਕੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਕੇ ਇੱਕ ਖੁਸ਼ੀ ਜ਼ਾਹਰ ਕੀਤੀ ਇਹ ਤੁਹਾਨੂੰ ਦੱਸਦੇ ਕਿ ਇਸ ਮੁਕੇ ਪੰਜਾਬ ਦੇ ਸਾਬਕਾ ਮੰਤਰੀ ਡਾਕਟਰ ਹਰਬੰਸ ਲਾਲ ਭਾਜਪਾ ਪਾਰਟੀ ਦੇ ਹਲਕਾ ਬਸੀ ਦੇ ਇੰਚਾਰ ਕੁਲਦੀਪ ਸਿੰਘ ਸਿੱਧੂਪੁਰ ਅਤੇ ਭਾਜਪਾ ਪਾਰਟੀ ਮੰਡਲ ਦੇ ਪਤਾਂ ਰਾਜੀਵ ਮਲੋਤਰਾ ਨੇ ਕਿਹਾ ਕਿ ਪੰਜਾਬ ਦੀ ਭਾਜਪਾ ਦੀ ਜਿੱਤ ਉਹਨਾਂ ਦੀ ਕੋਮੀ ਜਿੱਤ ਹੈ ਉਹਨਾਂ ਕਿਹਾ ਕਿ ਇਹ ਬੀਜੇਪੀ ਦੀ ਕਮਾ ਦੀ ਜਿੱਤ ਹਾਤੇ ਉਹਨਾਂ ਨੇ ਕਿਹਾ ਕਿ ਜੋ ਦਿੱਲੀ ਦੀ ਜੋ ਜਨਤਾ ਸੀ ਉਹਨਾਂ ਬਦਲਾਅ ਚਾਹੁੰਦੀ ਸੀ ਉਹ ਕੇਜਰੀਵਾਲ ਦੀਆਂ ਗੱਲਾਂ ਤੂੰ ਝੂਠਾਂ ਤੂੰ ਤੰਗ ਆ ਚੁੱਕੇ ਸੀ ਅਤੇ ਉਹਨ ਮਦਲਾਵ ਚਾਹੁੰਦੇ ਜਿਸ ਕਾਰਨ ਅੱਜ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਉਹਨਾਂ ਦੀ ਨੀਤੀਆਂ ਦੀ ਜਿੱਤਾ ਅਤੇ ਇਸ ਮੌਕੇ ਜੋ ਖੁਸ਼ੀਜ਼ਾਰ ਕਰਦੇ ਕਿ ਕੁਝ ਕਹਿਣਾ ਸੀ ਬੱਸੀ ਪਠਾਨਾ ਦੇ ਭਾਜਪਾ ਦੇ ਆਗੂ ਆਂਦਾ ਆਓ ਉਹ ਵੀ ਵਿਵੇਕ ਤੇ ਹਾਂ ਜਿੰਦਾਬਾਦ ਬਾਡੀ ਜਿੰਦਾਬਾਦ ਨਰਿੰਦਰ ਨਰਿੰਦਰ ਮੋਦੀ ਜੀ ਜਿੰਦਾਬਾਦ ਨਰਿੰਦਰ ਨਰਿੰਦਰ ਮੋਦੀ ਜੀ ਜਿੰਦਾਬਾਦ ਦਰਬੋਦੀ ਭਾਈ ਜਿੰਦਾਬਾਦ ਸ੍ਰੀ ਅਮਿੰਤ ਸ਼ਾਹ ਜਿੰਦਾਬਾਦ ਸ੍ਰੀ ਅਮਿੰਤ ਸ਼ਾਹ ਜਿੰਦਾਬਾਦ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਦਰਸਲ ਦੇਸ਼ ਦੇ ਲੋਕ ਜਿਹੜੇ ਆ ਉਹ ਪਾਰਟੀ ਜਨਤਾ ਪਾਰਟੀ ਜੋ ਦੇਸ਼ ਦੀ ਸਰਕਾਰ ਹੈ ਨ੍ਰਿੰਦਰ ਮੋਦੀ ਜੀ ਗਾਇਸ ਕੰਮ ਕਰ ਰਹੀ ਹੈ ਉਹਨਾਂ ਨੇ ਜੋ ਦੇਸ਼ ਲਈ ਕੰਮ ਕੀਤੇ ਆ ਉਹਨਾਂ ਨੂੰ ਮੁੱਖ ਰੱਖਦੇ ਹੋਇਆ ਦਿੱਲੀ ਦੇ ਲੋਕਾਂ ਨੇ ਇਹ ਸੋਚਿਆ ਵੀ ਸਾਡਾ ਜਿਹੜਾ ਦਿੱਲੀ ਦਾ ਅਥਲ ਵਿਕਾਸ ਹੈ ਉਹ ਅਸੀਂ ਨਵੇਂ ਨਵੇਂ ਮੁਦੀਏ ਗਵਾਇਸ਼ ਦੇ ਪਾਕਿਸਤਾਨ ਦਾ ਪਾਰਟੀ ਸਰਕਾਰ ਬਣਾਵਾਂਗੇ ਉਹਦੇ ਨਾਲ ਦਿੱਲੀ ਦਾ ਬਹੁਤ ਜ਼ਿਆਦਾ ਵਿਕਾਸ ਹੋਏਗਾ ਔਰ ਦਿੱਲੀ ਦੇ ਸਾਰੇ ਵਰਗ ਦੇ ਲੋਕਾਂ ਦੇ ਹਿੱਤਾਂ ਵੀ ਰੱਖੀ ਹੋਵੇਗੀ ਔਰ ਦਿੱਲੀ ਦੇ ਲੋਕ ਇੱਥੇ ਦਿਨ ਦੁਪਣੀ ਰਾਤ ਚਾਹੂਨੀ ਚੱਤੀ ਕਰਨਗੇ ਸੋਚ ਕਰਕੇ ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਨੂੰ ਉਹਨਾਂ ਦੇ ਨੀਤੀਆਂ ਨੂੰ ਤਿਆਗਦੇ ਹੋਏ ਉਹਨਾਂ ਦੇ ਝੂਠ ਨੂੰ ਸਮਝ ਗਏ ਉਹਨਾਂ ਦੀ ਕ੍ਰਪਸ਼ਨ ਸਮਝ ਗਏ ਤੇ ਦਿੱਲੀ ਦੇ ਲੋਕ ਇਸ ਕਰਕੇ ਸਭ ਦਿੱਲੀ ਦੇ ਲੋਕਾਂ ਨੇ ਵੱਚੜ ਕੇ ਜਿਹੜਾ ਹੈ ਉਹ ਸਾਡੇ ਭਾਰਤੀ ਜਨਤਾ ਪਾਰਟੀ ਦੇ ਮੀਲਵਾਰਾਂ ਨੂੰ ਵੋਟਾਂ ਪਾ ਕੇ ਵੱਡੀ ਗਿਣਤੀ 'ਚ ਅਸੀਂ ਜਿੱਤੇ ਹਾਂ 48 ਤੋਂ ਵੱਧ ਉਮੀਦਵਾਰ ਸਾਡੇ ਦਿੱਕਤ ਦੇ ਦਿੱਲੀ 'ਚ ਸੀ ਪੂਰੀ ਮジョਰਿਟੀ ਦੇ ਨਾਲ ਸਰਕਾਰ ਬਣਾਉਣ ਜਾ ਰਹੇ ਹਾਂ ਤੇ ਪੰਜਾਬ ਨੂੰ ਸਰ 2027 ਦੀ ਇਲੈਕਸ਼ਨ ਹੈ ਪੰਜਾਬ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਨੂੰ ਹਮ ਸਿੱਧਾ ਜਿਵੇਂ ਕਹਿੰਦੇ ਹੁੰਦੇ ਨੇ ਵੀ ਸੂਝ ਨੂੰ ਦਿਵਾ ਦਿਖਾਉਣ ਦੀ ਲੋੜ ਨਹੀਂ ਹੈ ਜੀ ਹੁਣ ਦਿੱਲੀ ਜ ਬਣੀ ਐ ਹੁਣ ਪੰਜਾਬ ਚ ਬਣੀ ਐ ਮੋਦੀ ਜੀ ਤਿਆਰ ਬੈਠੇ ਆ ਪੂਰਾ ਜੋਰ ਉਹਨੇ ਲਾ ਦੇਣਾ ਹੈ ਪੰਜਾਬ ਦੇ ਲੋਕਾਂ ਦਾ ਮਨ ਬਣਦਾ ਜਾ ਰਿਹਾ ਹੈ ਹਰ ਰੋਜ਼ ਚੁਗਲੀ ਹੋ ਰਹੀ ਹੈ ਪੰਜਾਬ ਦੇ ਬੰਦਰ ਬੀਜੇਪੀ ਗੇਮ ਕਰ ਰਹੀ ਹੈ ਔਰ ਜਦੋਂ ਸਮਾਂ ਆਏਗਾ ਉੱਥੇ ਇੱਥੇ ਵੀ ਸਰਕਾਰ ਬਣਾਵਾਂਗੇ ਔਰ ਪੰਜਾਬ ਦਾ ਵਿਕਾਸ ਨਰਿੰਦਰ ਮੋਦੀ ਗੁਆਇ ਦਿਨ ਤੋਂ ਗੁਰਗਾਟ ਤੱਕੀ ਹੋਣੀ ਸੀ ਜੀ ਨਾਲ ਸ਼ਬਦਾਂ ਨਾਲ ਪੰਜਾਬ ਲੋਕਾਂ ਨੂੰ ਦਿੱਲੀ ਦੇ ਲੋਕਾਂ ਨੂੰ ਅੱਜ ਜਿੱਤਰੀਆਂ ਬਾਹਵਾਂ ਬਾਹਰ ਮਿਹਰ ਖਵਾ ਦੰਨਾ ਹੈ ਚੰਗੀ ਕਿਲਾ ਦੀ ਕਾਮਨਾ ਕਰਦਾ ਹੱਥ ਐਕ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਰ ਅੱਜ ਜਿੱਤ ਪ੍ਰਾਪਤ ਹੋਈ ਹੈ ਦਿੱਲੀ ਦੇ ਵਿੱਚ ਕੀ ਕਹਿਣਾ ਜੀ ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਝੂਠੀਆਂ ਗਰੰਟੀਆਂ ਸੀ ਲੋਕਾਂ ਨੇ ਉਹਦੇ ਖਿਲਾਫ ਖਤਮ ਦਿੱਤਾ ਜੀ ਪੰਜਾਬ ਦੇ ਅੰਦਰ ਝੂਠੀਆਂ ਗਰੰਟੀਆਂ ਉਹ ਜਦੋਂ ਦਿੱਲੀ ਤੱਕ ਉਹ ਲੋਕਾਂ ਤੱਕ ਆਵਾਜ਼ ਪਹੁੰਚੀ ਜੀ ਲੋਕਾਂ ਨੇ ਅੱਜ ਥੋੜੇ ਸਾਹਮਣੇ ਮਾਹੌਲ ਜਿਹੜਾ ਬਦਲਤਾ ਭਾਰਤੀ ਜਨਤਾ ਪਾਰਟੀ ਦੇ ਪੱਖ 'ਚ ਮਾਹੌਲ ਕਰਦਾ ਜੀ ਦਿੱਲੀ ਦੇ ਛੁੱਗੀ ਝੌਂਪੜੀ 'ਚ ਰਹਿਣ ਵਾਲੇ ਲੋਕਾਂ ਰਵਿੰਦ ਕੇਜਰੀਵਾਲ ਨੇ ਦੱਬਿਆ ਕੁਚਲਿਆ ਮਾਰਿਆ ਭਵੇਂ ਟੈਕਸ ਦੇ ਰੂਪ ਦੇ ਵਿੱਚ ਭਵੇਂ ਸ਼ਰਾਬ mafia ਦੇ ਜ਼ਰੀਏ ਭਵੇਂ ਟੈਂਕਰ mafia ਦੇ ਜ਼ਰੀਏ ਭਵੇਂ ਕਿਸੇ ਤਰ੍ਹਾਂ ਦੇ mafia ਨੂੰ ਖਤਮ ਕਰਨ ਦਾ ਕੰਮ ਕੀਤਾ ਰਵਿੰਦ ਕੇਜਰੀਵਾਲ ਨੇ ਅੱਜ ਰੇੜੀ ਫੜੀ ਵਾਲਿਆਂ ਨੇ ਗਰੀਬ ਲੋਕਾਂ ਨੇ ਬਤੀ ਦੇ ਲੋਕਾਂ ਨੇ ਝੁੱਗੀ ਝੌਂਪੜੀ ਦੇ ਲੋਕਾਂ ਨੇ ਅੱਜ ਵੱਡਾ ਬਹੁਮਤ ਦੇ ਕੇ ਸਪਸ਼ਟ ਰੂਪ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਹੈ ਮੈਂ ਧੰਨਵਾਦ ਕਰਦਾ ਹਾਂ ਦਿੱਲੀ ਵਾਸੀ ਦੇ ਲੋਕਾਂ ਦਾ ਔਰ ਪੰਜਾਬ ਦੇ ਲੋਕਾਂ ਦਾ ਜਿਹੜੇ ਦਿੱਲੀ ਦੇ ਵਿੱਚ ਉਹਨਾਂ ਨੇ ਸਹਿਯੋਗ ਕੀਤਾ ਹੈ ਹੁੰਦੇ ਜਰੀਏ ਜਾ ਕੇ ਭਵੇਂ ਕਿਸੇ ਵੀ ਤਰ੍ਹਾਂ ਦੇ ਨਾਲ ਉੱਥੇ ਗਏ ਨੇ ਡਿਊਟੀਆਂ ਨਿਭਾਈਆਂ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਵਧਾਈ ਹੈ ਔਰ ਦਿੱਲੀ ਦੇ ਲੋਕਾਂ ਨੂੰ ਖਾਸ ਕਰਕੇ ਵਧਾਈ ਹੈ ਦੇਸ਼ ਦੇ ਤੇਜਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵਧਾਈ ਹੈ ਇਸ ਗੱਲ ਦੀ ਜਲਦੀ ਅਸੀਂ ਇਹੀ ਐਕਸ਼ਨ ਲੈ ਕੇ ਅਸੀਂ ਪੰਜਾਬ ਦੇ ਅੰਦਰ ਆ ਰਹੇ ਹਾਂ ਜਿਸ ਦੇ ਨਾਲ ਪੰਜਾਬ ਦੇ ਵਿੱਚ ਕੋਈ ਅਸਫਾਈ ਦੇ ਪਾਰਟੀ ਦੀ ਸਰਕਾਰ ਬਣੇਗੀ ਬਹੁਤ ਬਹੁਤ ਥੈਂਕ ਯੂ ਜੀ ਅੱਜ ਦੀ ਜਿਹੜੀ ਜਿੱਤ ਪ੍ਰਾਪਤ ਹੋਈ ਹੈ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਦਿੱਲੀ ਨਿਵਾਸੀਆਂ ਨੂੰ ਜਿੱਤ ਦੀ ਮੁਬਾਰਕਬਾਦ ਦਿੰਨਾ ਹੈ ਔਰ ਜਿਹੜੀ ਇਹ ਜਿੱਤ ਦਾ ਸਹੀ ਕਰ ਰਹੀ ਹੈ ਕਿ ਦਿੱਲੀ ਦੇ ਲੋਕਾਂ ਨੇ ਦੇਖ ਲਿਆ ਕਿ ਕੇਜਰੀਵਾਲ ਇੱਕ ਝੂਠਾ ਫਰੇਬੀ ਬੇਈਮਾਨ ਕਰਪਟ ਬੰਦਾ ਹੈ ਕਿਉਂਕਿ ਜਦੋਂ 2020 ਦੇ ਵਿੱਚ ਇਲੈਕਸ਼ਨ ਹੋਏ ਸੀ ਤਾਂ ਕੇਜਰੀਵਾਲ ਸਭਾਵਾਂ ਦੇ ਵਿੱਚ ਜਾ ਕੇ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਤੁਸੀਂ ਮੇਰੇ ਕੀਤੇ ਹੋਏ ਕੰਮਾਂ ਤੇ ਮੈਨੂੰ ਵੋਟ ਮੰਗਣ ਆਇਆ ਮੈਂ ਵੀ ਜੇ ਮੈਂਨੇ ਕੰਮ ਕੀਤੇ ਹੋਏ ਤਾਂ ਤੁਸੀਂ ਮੈਨੂੰ ਵੋਟ ਪਾਓ ਤੁਸੀਂ ਅੱਜ ਦੇ ਜਦੋਂ ਇਹ ਇਲੈਕਸ਼ਨ ਹੋ ਕੇ ਹਟਿਆ ਤਾਂ ਇਹਦੇ ਕਿਸੇ ਵੀ ਸਭਾ ਚੋਂ ਇਹ ਗੱਲ ਨਹੀਂ ਕਹੀ ਕਿ ਅਸੀਂ ਕੋਈ ਕੰਮ ਕੀਤਾ ਤਾਂ ਸਾਨੂੰ ਵੋਟ ਪਾਓ ਕਿਉਂਕਿ ਉਹਨੂੰ ਪਤਾ ਤਾਂ ਕਿ ਮੇਰੀ ਬੇਈਮਾਨੀ ਮੇਰੀ ਕਰਪਸ਼ਨ ਜਿਹੜੀ ਉਜਾਗਰ ਹੋ ਚੁੱਕੀ ਆ ਤੇ ਉਸੇ ਦਿੱਲੀ ਦੀ ਜਿਹੜੀ ਜਨਤਾ ਦੀ ਸਮਝਦਾਰ ਜਨਤਾ ਦੀ ਉਹਨਾਂ ਨੇ ਦੇਖ ਲਿਆ ਵੀ ਅਗਰ ਕੇਜਰੀਵਾਲ ਦੁਆਰਾ ਆ ਗਿਆ ਤਾਂ ਇਹ ਦਿੱਲੀ ਨੂੰ ਲੁੱਟ ਕੇ ਖਾ ਜਾਏਗਾ ਕਿਉਂਕਿ ਇਹਨੇ ਬਹੁਤ بڑے ਪੱਧਰ ਤੇ ਕਰਪਸ਼ਨ ਕੀਤੀ ਹੈ ਤੇ ਮੋਦੀ ਜੀ ਤੇ ਵਿਸ਼ਵਾਸ ਜਤਾਂਦੇ ਹੋਏ ਉਹਨਾਂ ਦੀ ਗਾਰੰਟੀਆਂ ਤੇ ਵਿਸ਼ਵਾਸ ਜਤਾਂਦੇ ਹੋਏ ਲੋਕਾਂ ਨੇ ਦਿੱਲੀ ਵਾਸੀਆਂ ਨੇ ਭਰੋਸਾ ਕੀਤਾ ਹੈ ਤੇ ਜਿਸ ਕਰਨ ਬਹੁਤ ਵੱਡੇ ਮਾਰਜਨ ਨਾਲ ਜਿੱਤ ਹੋਈ ਅਸੀਂ ਫਿਰ ਆਜ਼ਰਾਂਗੇ ਨਵੇਂ ਅਪਡੇਟਸ ਤੇ ਪਿੰਨ ਨੂੰ ਲਾਈਕ ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ ਧੰਨਵਾਦ